ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ। ਹੋਵਤ ਕੁਚੀਲਤਾ ਕਤੇਬਨ ਕੁਰਾਨ ਕੀ। ਪਾਪ ਹੀ ਪਰਪੱਕ ਜਾਤੇ, ਧਰਮ ਧਸਕ ਜਾਤੇ। ਬਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ। ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾਂ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ। ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪੰਥ ਦੇ ਵਾਲੀ, ਸ਼ਕਤੀ ਤੇ ਭਗਤੀ ਦੇ ਸੰਗਮ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅਵਤਾਰ ਪੋਹ ਸੁਦੀ ਸੱਤਵੀਂ, ਸੰਮਤ 1723, ਹਰੀ ਮੰਦਰ, ਪਟਨਾ ਸਾਹਿਬ, ਬਿਹਾਰ ਵਿਖੇ ਹੋਇਆ। ਆਪ ਜੀ ਦੇ ਪਿਤਾ ਤਿਆਗ ਵੈਰਾਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਨ ਤੇ ਆਪ ਦੀ ਮਾਤਾ ਪਾਵਨ ਗੁਜਰੀ ਜੀ। ਆਪ ਜੀ ਦੇ ਮਹਿਲ ਮਾਤਾ ਸੁੰਦਰੀ ਜੀ ਤੇ ਕੁਆਰਾ ਡੋਲਾ ਮਾਤਾ ਸਾਹਿਬ ਦੇਵਾਂ ਜੀ। ਗੁਰਗੱਦੀ ਮੱਘਰ ਸੁਦੀ 3 ਸੰਮਤ 1732 ਅਨੰਦਪੁਰ ਸਾਹਿਬ ਵਿਖੇ ਪ੍ਰਾਪਤ ਹੋਈ। ਆਪ ਜੀ ਦੇ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਨ। ਆਪ ਨੇ ਖਾਲਸੇ ਦੀ ਸਾਜਨਾ ਕੀਤੀ। 1 ਵਿਸਾਖ ਸੰਮਤ 1756 ਨੂੰ। ਆਪ ਨੇ ਜੋ ਜੰਗ ਲੜੇ, ਉਹਨਾਂ ਦੇ ਇਹ ਨਾਮ ਨੇ: ਭੰਗਾਣੀ ਦਾ ਯੁੱਧ, ਨੰਦੌੜ ਦਾ ਯੁੱਧ, ਗੁਲੇਰ, ਅਨੰਦਪੁਰ, ਚਮਕੌਰ ਤੇ ਮੁਕਤਸਰ ਦੀ ਲੜਾਈਆਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਦੋਂ ਅਵਤਾਰ ਆਗਮਨ ਹੋਇਆ, ਕਹਿੰਦੇ ਨੇ ਅੰਬਾਲੇ ਵਿੱਚ ਇੱਕ ਸੂਫੀ ਫਕੀਰ ਜਿਸ ਦਾ ਨਾਂ ਭੀਖਨ ਸ਼ਾਹ ਸੀ, ਉਹ ਦਿਨ ਚੜ੍ਹਦੇ ਦੀ ਤਰਫ ਨਮਾਜ਼ ਪੜ੍ਹਨ ਲੱਗਾ। ਨਾਲ ਦੇ ਖਲੀਫਿਆਂ ਨੇ ਪੁੱਛ ਲਿਆ, ਸਾਈਂ ਜੀ, ਕੀ ਹੋ ਗਿਆ ਤੁਹਾਨੂੰ? ਜਿਸ ਪਾਸੇ ਆਪ ਨਮਾਜ਼ ਪੜ੍ਹ ਰਹੇ ਹੋ, ਵਲੀ ਅੱਲੇ ਦਾ ਘਰ ਇਧਰ ਨਹੀਂ ਹੈ, ਵਲੀ ਅੱਲਾਹ ਤੇ ਪੱਛਮ ਦੀ ਤਰਫ ਹੈ। ਦਿਨ ਲੱਥੇ ਦੀ ਤਰਫ ਨਮਾਜ਼ ਪੜ੍ਹੀ ਦੀ ਹੈ, ਚੜ੍ਹਦੇ ਦੀ ਤਰਫ ਨਹੀਂ। ਤਾਂ ਗੰਭੀਰ ਹੋ ਕੇ ਇਹ ਫਕੀਰ ਕਹਿਣ ਲੱਗਾ, ਉਸ ਅੱਲਾ ਦਾ ਨੂਰ ਅੱਜ ਪੂਰਬ ਦੇ ਵਿੱਚ ਪ੍ਰਗਟ ਹੋਇਆ ਹੈ ਔਰ ਇਹ ਦਰਸ਼ਨਾਂ ਨੂੰ ਵੀ ਚੱਲਿਆ ਹੈ ਔਰ ਇਸ ਦਾ ਨਾਂ ਸਾਈਂ ਭੀਖਨ ਸ਼ਾਹ ਸੀ। ਸਭ ਤੋਂ ਪਹਿਲੇ ਇਸ ਪਰਮ ਆਤਮਾ ਦਾ ਇਸ ਨੂੰ ਹੀ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਘਰ ਦੇ ਜਿਸ ਆਤਮਾ ਦਾ ਆਗਮਨ ਹੋਇਆ ਹੈ, ਉਹ ਪਰਮ ਸ਼ਕਤੀ ਤੇ ਭਗਤੀ ਦਾ ਸੰਗਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨ ਕਥਾ ਉਂਝ ਤੇ ਬਹੁਤ ਸਾਰਿਆਂ ਨੇ ਲਿਖੀ ਹੈ, ਪਰ ਇੱਕ ਕਮਾਲ ਦੀ ਗੱਲ ਹੈ ਅਵਤਾਰੀ ਪੁਰਸ਼ਾਂ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੀਵਨ ਕਥਾ ਆਪ ਵੀ ਲਿਖੀ ਹੈ। ਦਸਮ ਗ੍ਰੰਥ ਦੇ ਵਿੱਚ ਮੌਜੂਦ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਹਿ ਆਨੋ। ਆਪ ਉੱਤਰਾਖੰਡ ਦੇ ਵਿੱਚ ਇੱਕ ਐਸੀ ਥਾਂ ਜਿਸ ਨੂੰ ਹੇਮਕੁੰਡ ਕਹਿੰਦੇ ਨੇ, ਉੱਥੇ ਆਪ ਤਪ ਕਰਦੇ ਰਹੇ ਪਿਛਲੇ ਜਨਮ ਦੇ ਵਿੱਚ। ਇਹ ਤਪੱਸਿਆ ਕਿਤਨੀ ਗਹਿਰੀ ਸੀ, ਸੰਖੇਪ ਦੇ ਸਾਹਿਬ ਦਾ ਇਹ ਫਰਮਾਨ, ਇਹ ਬਿਧ ਕਰਤ ਤਪੱਸਿਆ ਭਇਓ, ਦੁਇ ਤੇ ਏਕ ਰੂਪ ਹੋਏ ਗਇਓ। ਇੱਕ ਰੂਪ ਹੋ ਗਏ ਸੀ। ਚਿੰਤਨ ਕਰਦੇ ਕਰਦੇ ਪ੍ਰਭੂ ਵਿੱਚ ਲੀਨ ਹੋਏ ਤੇ ਪ੍ਰਭੂ ਨੇ ਹੁਕਮ ਕੀਤਾ, ਤੁਸੀਂ ਜਾਓ ਜਗਤ ਦੇ ਵਿੱਚ, ਜਗਤ ਦਾ ਕਲਿਆਣ ਕਰੋ। ਕਿਸੇ ਮਹਾਨ ਆਤਮਾ ਦਾ ਜਨਮ ਕਿਸੇ ਮਹਾਨ ਘਰ ਦੇ ਵਿੱਚ ਹੋ ਸਕਦਾ ਹੈ। ਪਥਰੈਲੀ ਜ਼ਮੀਨ ਦੇ ਵਿੱਚ ਗੁਲਾਬ ਦੇ ਫੁੱਲ ਨਹੀਂ ਪੈਦਾ ਹੁੰਦੇ ਔਰ ਬੰਜਰ ਜ਼ਮੀਨਾਂ ਦੇ ਵਿੱਚ ਫਲਦਾਰ ਬੂਟੇ ਨਹੀਂ ਉਗਦੇ। ਇਤਨੀ ਮਹਾਨ ਆਤਮਾ ਦਾ ਜਗਤ ਵਿੱਚ ਆਗਮਨ ਹੋਵੇ ਤਾਂ ਕੋਈ ਮਹਾਨ ਕੁੱਖ ਚਾਹੀਦੀ ਸੀ, ਮਹਾਨ ਪਿਤਾ ਚਾਹੀਦਾ ਸੀ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਘਰ ਗੁਜਰੀ ਜੀ ਦੀ ਕੁੱਖੋਂ ਆਪ ਦਾ ਪਟਨਾ ਸਾਹਿਬ ਦੇ ਵਿੱਚ ਆਗਮਨ ਹੋਇਆ।
ਸਾਈਂ ਭੀਖਨ ਸ਼ਾਹ ਨੇ ਬਾਲਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਦਮਾਂ ਤੇ ਸਜਦਾ ਕੀਤਾ ਹੈ, ਮੱਥਾ ਟੇਕਿਆ ਹੈ ਔਰ ਹੱਥ ਦੇ ਵਿੱਚ ਦੋ ਮਿਸ਼ਰੀ ਦੀਆਂ ਰੋੜੀਆਂ ਰੱਖ ਕੇ ਬਾਲਕ ਗੋਬਿੰਦ ਰਾਏ ਦੇ ਅੱਗੋਂ ਕੀਤੀਆਂ ਨੇ। ਪਾਤਸ਼ਾਹ ਨੇ ਦੋਹਾਂ ਤੇ ਹੱਥ ਰੱਖ ਦਿੱਤਾ। ਮਕਸਦ ਸੀ ਇਸ ਫਕੀਰ ਦਾ, ਤੁਸੀਂ ਹਿੰਦੂ ਦੇ ਗੁਰੂ ਹੋ ਕਿ ਮੁਸਲਮ ਦੇ? ਤੁਹਾਡਾ ਚਾਨਣਾ ਕਿਸ ਨੂੰ ਮਿਲੇਗਾ? ਆਪ ਨੇ ਦੋਹਾਂ ਤੇ ਹੱਥ ਰੱਖ ਦਿੱਤਾ ਔਰ ਆਖਿਆ, ਇਹ ਸੂਰਜ ਦਾ ਚਾਨਣਾ ਕਿਸੇ ਇੱਕ ਦਾ ਨਹੀਂ, ਇਹ ਤੇ ਸਾਂਝਾ ਹੈ, ਅਸੀਂ ਸਾਂਝੇ ਹਾਂ, ਅਸੀਂ ਸਾਰਿਆਂ ਦੇ ਹਾਂ। ਵਾਕਈ ਆਪ ਦੀ ਸੈਨਾ ਦੇ ਵਿੱਚ ਔਰ ਆਪ ਦੇ ਸਿੱਖਾਂ ਦੇ ਵਿੱਚ ਚਾਰੇ ਵਰਨਾਂ ਦੇ ਪੁਰਸ਼ ਤੇ ਸਨ, ਪਰ ਪੀਰ ਬੁੱਧੂ ਸ਼ਾਹ ਜੈਸੇ ਮੁਸਲਿਮ ਫਕੀਰ ਵੀ ਆਪ ਦੇ ਕਦਮਾਂ ਤੋਂ ਨਿਛਾਵਰ ਹੁੰਦੇ ਰਹੇ, ਸਦਕੇ ਹੁੰਦੇ ਰਹੇ। ਦੈਵੀ ਗੁਣ, ਰੱਬੀ ਗੁਣ ਬਚਪਨ ਦੇ ਵਿੱਚ ਹੀ ਪ੍ਰਗਟ ਹੁੰਦੇ ਸਨ ਔਰ ਜਗਤ ਦੀ ਕੋਈ ਪਕੜ ਨਹੀਂ, ਦਖੜ ਨਹੀਂ, ਇਹ ਆਪ ਦੀ ਜੀਵਨ ਸ਼ੈਲੀ ਤੋਂ ਪਤਾ ਚੱਲਦਾ ਸੀ। ਸੋਨੇ ਦੇ ਕੰਗਣ ਹੀਰੇ ਮੋਤੀਆਂ ਨਾਲ ਜੜਤ ਆਸਾਮ ਦੇ ਰਾਜੇ ਨੇ ਭੇਟ ਕੀਤੇ ਸਨ। ਮਾਤਾ ਜੀ ਨੇ ਇਹ ਦੋਵੇਂ ਕੜੇ ਸਤਿਗੁਰਾਂ ਨੂੰ ਪਹਿਨਾ ਦਿੱਤੇ। ਗੰਗਾ ਦੇ ਤਟ ਤੇ ਬੱਚਿਆਂ ਨਾਲ ਖੇਡਦੇ ਪਏ ਨੇ, ਕਿਧਰੇ ਇੱਕ ਕੜਾ ਜਾਂਦਾ ਰਿਹਾ। ਵਾਪਸ ਆਏ, ਮਾਤਾ ਜੀ ਨੇ ਸਿਰਫ ਇੱਕੋ ਹੀ ਕੜਾ ਵੇਖਿਆ ਤੇ ਪੁੱਛ ਬੈਠੇ, ਲਾਲ ਜੀ, ਸੋਨੇ ਦਾ ਉਹ ਕੜਾ ਹੀਰੇ ਰਤਨਾਂ ਨਾਲ ਜੜਤ ਕਿੱਥੇ ਗੁਆ ਕੇ ਆਏ ਹੋ, ਕਿੱਥੇ ਸੁੱਟਿਆ ਹੈ? ਸਤਿਗੁਰੂ ਕਹਿਣ ਲੱਗੇ, ਗੰਗਾ 'ਚ। ਕਿਹੜੀ ਥਾਂ ਤੇ? ਮਾਤਾ ਜੀ ਨਾਲ ਚੱਲ ਪਏ ਔਰ ਹੋਰ ਸਿੱਖ ਸੇਵਕ ਵੀ। ਜਦ ਤਟ ਤੇ ਪਹੁੰਚੇ, ਮਾਤਾ ਜੀ ਪੁੱਛਦੀਆਂ ਨੇ, ਕੰਗਣ ਕਿੱਥੇ ਸੁੱਟਿਆ ਹੈ? ਦੂਜਾ ਵੀ ਹੱਥ ਤੋਂ ਉਤਾਰ ਕੇ ਪਰੋਂ ਸੁੱਟਿਆ, ਆਖਿਆ, ਇੱਥੇ ਸੁੱਟਿਆ ਹੈ। ਚੂੰਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿ ਗਏ ਸਨ ਕਿ ਗੋਬਿੰਦ ਰਾਏ ਨੂੰ ਕਹਿਣਾ ਕੁਛ ਨਹੀਂ, ਉਹ ਜੋ ਕੁਛ ਵੀ ਕਰਨਗੇ ਜਗਤ ਦੇ ਕਲਿਆਣ ਹਿੱਤ ਕਰਨਗੇ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬਚਨਾਂ ਨੂੰ ਪਾਲਦੇ ਹੋਏ ਮਾਤਾ ਜੀ ਚੁੱਪ ਰਹਿ ਗਏ। ਠੀਕ, ਇਹ ਵੀ ਕੌਤਕ ਹੈ, ਇਹ ਵੀ ਇਹਨਾਂ ਦੀ ਲੀਲਾ ਹੈ। ਭਾਵੇਂ ਆਪ ਦੀ ਆਯੂ ਤੇ ਬਹੁਤ ਛੋਟੀ ਹੈ, ਪਰ ਧਨੁਸ਼ ਵਿੱਦਿਆ ਦੇ ਵਿੱਚ ਆਪ ਦਾ ਸ਼ੌਕ ਸੀ, ਤਲਵਾਰ ਚਲਾਉਣ ਦੇ ਵਿੱਚ ਆਪ ਦੀ ਰੁਚੀ ਸੀ। ਇੱਥੋਂ ਹੀ ਪਤਾ ਚੱਲਦਾ ਸੀ ਕਿ ਦੇਸ਼ ਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਇਹਨਾਂ ਦੇ ਹੱਥੋਂ ਹੀ ਟੁੱਟਣਗੀਆਂ।
ਕਹਿੰਦੇ ਨੇ, ਰਾਜਾ ਅਸ਼ੋਕ ਨੇ ਮਹਾਤਮਾ ਬੁੱਧ ਦੀ ਸਿੱਖਿਆ ਤੋਂ ਪ੍ਰੇਰਿਤ ਹੋ ਕੇ ਜਿਸ ਗੰਗਾ ਦੇ ਤਟ ਤੇ ਤਲਵਾਰ ਸੁੱਟੀ ਸੀ, ਉਹ ਪਾਟਲੀਪੁੱਤਰ ਪਟਨਾ ਦਾ ਗੰਗਾ ਦਾ ਹੀ ਤਟ ਹੈ। ਔਰ ਗਜ਼ਬ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸੇ ਹੀ ਪਾਟਲੀਪੁੱਤਰ, ਇਸੇ ਹੀ ਪਟਨੇ ਦੇ ਵਿੱਚ ਗੰਗਾ ਦੇ ਤਟ ਤੋਂ ਤਲਵਾਰ ਚੁੱਕ ਲਈ। ਆਪ ਦੇ ਬੜੇ ਕੀਮਤੀ ਬੋਲ ਨੇ, "ਚੂੰ ਕਾਰ از ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ।" ਜਦ ਸ਼ਾਂਤੀ, ਵੈਰਾਗ, ਗਿਆਨ, ਧਿਆਨ ਨਾਲ ਮਕਸਦ ਹੱਲ ਨਾ ਹੋਵੇ, ਸੱਚ ਨੂੰ ਵਿਘਨ ਪੈਂਦਾ ਹੋਵੇ, ਤਾਂ ਤਲਵਾਰ ਚੁੱਕ ਲੈਣੀ ਵੀ ਧਰਮ ਹੈ, ਸ਼ਸਤਰ ਉਠਾ ਲੈਣਾ ਵੀ ਧਰਮ ਹੈ। ਇਹ ਆਪ ਦੇ ਸਿਧਾਂਤਿਕ ਨੁਕਤੇ ਸਨ। 6 ਵਰ੍ਹਿਆਂ ਦੀ ਉਮਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੌਤਕ ਤੇ ਖੇਡਾਂ ਕਰਦੇ ਹੋਏ ਆਪ ਨੇ ਉੱਥੋਂ ਚਾਲੇ ਪਾਏ। ਯਾਦਗਾਰੀ ਅਸਥਾਨ, ਜਨਮ ਅਸਥਾਨ ਤਖਤ ਸਾਹਿਬ ਪਟਨਾ ਬੜੇ ਸੁੰਦਰ ਰੂਪ ਦੇ ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਬਾਲ ਲੀਲਾ ਔਰ ਹੋਰ ਅਨੇਕਾਂ ਆਪ ਦੇ ਪਾਵਨ ਅਸਥਾਨ ਯਾਦਗਾਰੀ ਉੱਥੇ ਬਣੇ ਹੋਏ ਨੇ। ਆਪ ਆ ਕੇ ਅਨੰਦਪੁਰ ਸਾਹਿਬ ਦੇ ਜੋ ਹੈ ਟਿਕੇ। ਕਹਿੰਦੇ ਨੇ, ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸੀਸ ਆਪ ਦੇ ਕੋਲ ਲਿਆਂਦਾ ਗਿਆ ਤੇ ਸਤਿਗੁਰਾਂ ਦੀ ਸ਼ਹਾਦਤ ਦੀ ਖਬਰ ਸੁਣਾਈ ਗਈ, ਤਾਂ ਮਹਾਰਾਜ ਕਹਿਣ ਲੱਗੇ, ਦਿੱਲੀ ਦੇ ਵਿੱਚ ਬੜਾ ਰੋਸ ਪੈਦਾ ਹੋਇਆ ਹੋਵੇਗਾ, ਬੜਾ ਜੋਸ਼ ਉਮੜਿਆ ਹੋਵੇਗਾ। ਤਾਂ ਹੱਥ ਜੋੜ ਕੇ ਰੰਗਰੇਟੇ ਨੇ ਆਖਿਆ, ਨਹੀਂ, ਦਿੱਲੀ ਦੇ ਸਿੱਖਾਂ ਨੇ ਤੇ ਕਹਿ ਦਿੱਤਾ, ਅਸੀਂ ਸਿੱਖ ਹੀ ਨਹੀਂ ਹਾਂ। ਮੁਗਲ ਸਿਪਾਹੀ ਜਦ ਘਰ ਘਰ ਦੇ ਵਿੱਚ ਪਹੁੰਚਦੇ ਰਹੇ ਸਿੱਖਾਂ ਦੇ, ਆਪਣੇ ਗੁਰੂ ਦਾ ਧੜ ਤੇ ਚੁੱਕ ਕੇ ਲਿਆਓ, ਤੁਹਾਡੇ ਗੁਰੂ ਦੀ ਲਾਸ਼ ਪਈ ਹੈ, ਉਹਨਾਂ ਦੀ ਦੇਹੀ ਪਈ ਹੈ, ਚੁੱਕ ਕੇ ਲਿਆਓ। ਡਰ ਦੇ ਮਾਰੇ ਸਹਿਮ ਗਏ ਸਿੱਖ, ਕਹਿਣ ਲੱਗੇ, ਨਹੀਂ, ਅਸੀਂ ਸਿੱਖ ਨਹੀਂ ਹਾਂ। ਇਹ ਬੋਲ ਜਦ ਰੰਗਰੇਟੇ ਨੇ ਸੁਣਾਏ, ਤਾਂ ਗਰਜਦੀ ਹੋਈ ਆਵਾਜ਼ ਦੇ ਵਿੱਚ ਗੋਬਿੰਦ ਰਾਏ ਨੇ ਇਹ ਬੋਲ ਆਖੇ ਨੇ, ਸੁਨ ਸ੍ਰੀ ਕਲਗੀਧਰ ਐਸੇ, ਬੋਲੇ ਗਰਜਤ ਜਲਧਰ ਜੈਸੇ। ਇਸ ਤਰ੍ਹਾਂ ਗਰਜੇ ਜਿਵੇਂ ਕਿ ਬੱਦਲ। ਅਬ ਇਕ ਐਸੋ ਪੰਥ ਬਨਾਉ, ਸਗਲ ਜਗਤ ਬਿਖੇ ਬਹੁ ਬਿਧ ਭਾਉ। ਲਾਖੋ ਨਰ ਜਗ ਕੇ ਇਕ ਥਾਇ, ਤਾ ਮੇ ਮਿਲੇ ਏਕ ਸਿੱਖ ਜਾਇ। ਸਭ ਮੇ ਪ੍ਰਥਕ ਪਛਾਨੋ ਪਰੇ, ਛਪੇ ਨ ਛਪੇ ਕੈਸਹੂੰ ਕਰੇ। ਗਰਜਦਿਆਂ ਹੋਇਆਂ ਕਹਿਣ ਲੱਗੇ, ਮੈਂ ਹੁਣ ਸਿੱਖ ਦਾ ਸਰੂਪ ਹੀ ਐਸਾ ਬਣਾ ਦਿਆਂਗਾ, ਉਸ ਤੋਂ ਪੁੱਛਣ ਦੀ ਲੋੜ ਹੀ ਨਹੀਂ ਰਹੇਗੀ, ਤੂੰ ਸਿੱਖ ਹੈ ਕਿ ਨਹੀਂ।
ਉਹਦੀ ਸ਼ਕਲ ਸੂਰਤ ਦੱਸੇਗੀ, ਉਹਦਾ ਰੂਪ ਰੰਗ ਦੱਸੇਗਾ ਔਰ ਲੱਖਾਂ ਮਨੁੱਖਾਂ ਦੇ ਵਿੱਚ ਖੜਿਆ ਹੋਇਆ ਵੀ ਦਿਸੇਗਾ, ਇਹ ਸਿੱਖ ਹੈ। ਲਾਖੋਂ ਨਰ ਜਗ ਕੇ ਏਕ ਥਾਇ, ਤਾ ਮੇ ਮਿਲੇ ਏਕ ਸਿੱਖ ਜਾਏ। ਸਭ ਮੇ ਪ੍ਰਥਕ ਪਛਾਨੋ ਪਰੇ, ਛਪੇ ਨ ਛਪੇ ਕੈਸਹੂੰ ਕਰੇ। ਯਥਾ ਬਗਨ ਮੇ ਹੰਸ ਨ ਛਪੇ, ਗਿਰਜਨ ਵਿਖੇ ਮੋਰ ਜਿਉ ਦਿਖੇ। ਤਿਮ ਨਾਨਾ ਬੇਖਨ ਕੇ ਮਾਹੀ, ਮਮ ਸਿੱਖ ਕੋ ਸਗਲੇ ਫਰਖਾਈ। ਵਕਤ ਦੇ ਨਾਲ ਨਾਲ ਆਪ ਦੇਸ਼ ਦੀ ਤਾਮੀਰ ਦੇ ਵਿੱਚ ਜੁਟੇ। ਭਗਤੀ ਭਾਵਨਾ ਦੇ ਦਰਿਆ ਚੱਲਦੇ ਰਹੇ। ਸਿੱਖ ਤੇ ਮਾਨਵਤਾ ਦਿਮਾਗੀ ਤੌਰ ਤੇ ਉਜਵਲ ਹੋ ਸਕੇ, ਸਾਹਿਤਿਕ ਰੁਚੀਆਂ ਵੀ ਇਸ ਦੇ ਅੰਦਰ ਪੈਦਾ ਹੋ ਸਕਣ, ਤਾਂ ਆਪ ਨੇ 52 ਕਵੀ ਵੀ ਆਪਣੇ ਨਾਲ ਰੱਖੇ। ਇਸ ਤੋਂ ਆਪ ਦੀਆਂ ਸਾਹਿਤਿਕ ਰੁਚੀਆਂ ਦਾ ਪਤਾ ਚੱਲਦਾ ਹੈ। ਔਰ ਆਪ ਨੇ ਵਕਤ ਦੇ ਨਾਲ ਨਾਲ ਪਾਉਂਟਾ ਸਾਹਿਬ ਦੇ ਵਿੱਚ ਬੈਠ ਕੇ ਇੱਕ ਮਹਾਨ ਗ੍ਰੰਥ ਦੀ ਰਚਨਾ ਕੀਤੀ, ਜਿਸ ਨੂੰ ਗੁਰੂ ਦਸਮ ਗ੍ਰੰਥ ਕਰਕੇ ਕਹਿੰਦੇ ਨੇ। ਜਾਪ ਸਾਹਿਬ ਆਪ ਦੀ ਅਜ਼ੀਮ ਰਚਨਾ ਹੈ। ਅਕਾਲ ਉਸਤਤ ਗਿਆਨ ਪ੍ਰਭੂਤ ਜੋ ਹੈ ਬਾਣੀ ਹੈ, ਔਰ ਇਸੇ ਤਰੀਕੇ ਨਾਲ ਅਨੇਕਾਂ ਸ਼ਬਦ ਨੇ। ਫਿਰ ਆਪ ਨੇ ਦੇਸ਼ ਦੇ ਪ੍ਰਾਚੀਨ ਧਰਮ ਗ੍ਰੰਥਾਂ ਦਾ ਬ੍ਰਿਜ ਭਾਸ਼ਾ ਦੇ ਵਿੱਚ ਉਲੱਥਾ ਵੀ ਕੀਤਾ, ਮਹਿਜ਼ ਇਸ ਵਾਸਤੇ ਕਿ ਵਕਤ ਦੇ ਬ੍ਰਾਹਮਣ ਇੱਕ ਤੇ ਕਹਿੰਦੇ ਸਨ, ਵਿੱਦਿਆ ਸਿਰਫ ਬ੍ਰਾਹਮਣ ਪੜ੍ਹ ਸਕਦਾ ਹੈ, ਦੂਜਾ ਤੀਜਾ ਨਹੀਂ, ਔਰ ਅਰਥਾਂ ਦਾ ਅਨਰਥ ਕਰਦੇ ਸਨ। ਤੋ ਤਮਾਮ ਧਰਮ ਗ੍ਰੰਥਾਂ ਦਾ ਸਤਿਗੁਰ ਨੇ ਉਲੱਥਾ ਕੀਤਾ, ਬਈ ਪੜ੍ਹ ਲਓ ਸਾਰੇ, ਪੁਰਾਣਾ ਇਤਿਹਾਸ ਇਹ ਸੀ ਔਰ ਧਰਮ ਗ੍ਰੰਥਾਂ ਦੇ ਵਿੱਚ ਇਹ ਕੁਝ ਸੀ, ਔਰ ਸਾਰੇ ਹੀ ਪੜ੍ਹ ਲਓ, ਸਾਰਿਆਂ ਨੂੰ ਪਤਾ ਚੱਲ ਜਾਏ ਪੁਰਾਣਾ ਧਰਮ ਕੀ ਸੀ। ਤੇ ਸਭ ਕੁਝ ਲਿਖਣ ਦੇ ਬਾਵਜੂਦ ਸਾਹਿਬ ਕਹਿੰਦੇ ਨੇ ਕਿ ਮੈਂ ਇਹ ਜੋ ਸਭ ਕੁਝ ਲਿਖਿਆ ਹੈ, ਇਹ ਮੇਰੇ ਆਪਣੇ ਖਿਆਲ ਨਹੀਂ, ਮੈਂ ਅਨੁਵਾਦ ਕੀਤਾ ਹੈ। ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ। ਮੈਂ ਸਿਰਫ ਅਨੁਵਾਦ ਕੀਤਾ ਹੈ ਔਰ ਮੈਨੂੰ ਧਰਮ ਯੁੱਧ ਕਰਨ ਦਾ ਸ਼ੌਕ ਹੈ ਔਰ ਮੈਂ ਸਿਰਫ ਅਕਾਲ ਪੁਰਖ ਦਾ ਪੁਜਾਰੀ ਹਾਂ। ਮੈਂ ਨਾ ਗਣੇਸ਼ੇ ਪ੍ਰਥਮ ਮਨਾਊਂ, ਕਿਸ਼ਨ ਬਿਸ਼ਨ ਕਬਹੂੰ ਨਹੀਂ ਧਿਆਊਂ। ਕਾਨ ਸੁਨੇ ਪਹਿਚਾਨ ਨ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨ ਸਿਉ। ਮੈਂ ਤੇ ਇੱਕ ਅਕਾਲ ਦਾ ਪੁਜਾਰੀ ਔਰ ਜਗਤ ਨੂੰ ਅਕਾਲ ਪੁਰਖ ਦੇ ਨਾਲ ਜੋੜਨ ਲਈ ਆਇਆ। ਸਵੈਮਾਨ ਨਾਲ ਅਣਖ ਦੇ ਚ ਲੋਕੀ ਜੀ ਸਕਣ, ਬੇਗੈਰਤ ਨਾ ਜੀਵਨ, ਦੇਸ਼ ਤੇ ਕੌਮ ਦੀ ਜੋ ਹੈ ਵੰਡ ਨਾ ਕਰਨ ਔਰ ਵੇਚਣ ਨਾ। ਇਸ ਤਰ੍ਹਾਂ ਦੇ ਮੈਂ ਜਜ਼ਬਿਆਂ ਨੂੰ ਉਭਾਰਨਾ ਹੈ। ਰੂਹਾਨੀ ਜਜ਼ਬਿਆਂ ਨੂੰ ਉਭਾਰਨ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਰਤਨ ਦਾ ਆਸਰਾ ਲਿਆ। ਇਸ ਤਰ੍ਹਾਂ ਕੀਰਤਨੀਆਂ ਦੇ ਜਨਮਦਾਤੇ ਗੁਰੂ ਨਾਨਕ ਦੇਵ ਜੀ।
ਸਿੱਖ ਵਿਚਾਰਕ ਵੀ ਹੋਵੇ, ਕੀਰਤਨ ਕਿਉਂ ਕਰਨਾ ਹੈ ਤੇ ਕਿਸ ਦਾ ਕਰਨਾ ਹੈ, ਇਸ ਦਾ ਬੋਧ ਵੀ ਮਿਲ ਸਕੇ, ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਦੀ ਵਿਚਾਰ, ਕਥਾ ਦੀ ਪਰੰਪਰਾ ਭਾਈ ਗੁਰਦਾਸ ਜੀ ਦੇ ਰਾਹੀਂ ਤੋਰੀ। ਇਤਿਹਾਸ ਦਾ ਵੀ ਸਿੱਖ ਗਿਆਤਾ ਹੋਵੇ, ਇਤਿਹਾਸ ਨੂੰ ਭੁੱਲ ਨਾ ਜਾਵੇ। ਔਰ ਇਹ ਗੱਲ ਮੰਨੀ ਪਰਮੰਨੀ ਹੈ, ਜਿਸ ਕੌਮ ਦਾ ਕੋਈ ਇਤਿਹਾਸ ਨਹੀਂ, ਉਹ ਕੌਮ ਕੋਈ ਕੌਮ ਨਹੀਂ, ਮਿਟਦਿਆਂ ਦੇਰ ਨਹੀਂ ਲੱਗਦੀ। ਸਾਰੀਆਂ ਕੌਮਾਂ ਆਪਣੇ ਇਤਿਹਾਸ ਤੇ ਖੜੀਆਂ ਨੇ। ਤੋ ਇਤਿਹਾਸਿਕ ਰੁਚੀਆਂ ਉਜਾਗਰ ਕਰਨ ਲਈ ਔਰ ਸੂਰਬੀਰਤਾ ਪੈਦਾ ਕਰਨ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਢਾਡੀ ਸਿੰਘਾਂ ਨੂੰ ਜਨਮ ਦਿੱਤਾ। ਉੱਥੇ ਸਾਹਿਤਿਕ ਰੁਚੀਆਂ, ਕਲਾ, ਹੁਨਰ ਸਾਰਿਆਂ ਦੇ ਅੰਦਰ ਪੈਦਾ ਹੋ ਸਕੇ, ਤੋ ਕਵੀ ਦਰਬਾਰਾਂ ਨੂੰ ਤੇ ਕਵੀਆਂ ਨੂੰ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਔਰ ਆਪ ਮਾਣ ਨਾਲ ਆਪਣੇ ਆਪ ਨੂੰ ਵੀ ਕਵੀ ਕਹਿੰਦੇ ਨੇ, ਕਬਿਯੋ ਬਾਚ, ਥਾਂ ਥਾਂ ਤੇ ਆਪਣੇ ਆਪ ਨੂੰ ਕਵੀ ਕਰਕੇ ਕਹਿੰਦੇ ਨੇ, ਮੈਂ ਇੱਕ ਕਵੀ ਹਾਂ, ਮੈਂ ਇੱਕ ਕਵੀ ਹਾਂ। ਆਪ ਨੇ ਆਪਣੀ ਮਨੋਬਿਰਤੀ, ਚਾਹਤ ਇੰਜ ਪ੍ਰਗਟ ਕੀਤੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਦੇ ਅੱਗੋਂ ਇੰਜ ਫਰਿਆਦ ਕਰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਕਿਛ ਇੱਛ ਕਰੋਂ ਧਨ ਕੀ, ਤੋ ਚਲਿਓ ਧਨ ਦੇਸਨ ਦੇਸ ਤੇ ਆਵੇ। ਔ ਸਭ ਰਿੱਧਨ ਸਿੱਧਨ ਪੇ, ਹਮਰੋ ਨਹੀਂ ਨੈਕ ਹੀਆ ਲਲਚਾਵੇ। ਹੇ ਪਰਿਪੂਰਨ ਪ੍ਰਮਾਤਮਾ, ਮੈਂ ਤੈਥੋਂ ਧਨ ਦੀ ਮੰਗ ਨਹੀਂ ਕਰਦਾ, ਧਨ ਤੇ ਆਪਣੇ ਆਪ ਚੱਲ ਕੇ ਮੇਰੇ ਕਦਮਾਂ ਦੇ ਵਿੱਚ ਆ ਰਿਹਾ ਹੈ। ਔਰ ਮੈਂ ਤੈਥੋਂ, ਹੇ ਪਰਿਪੂਰਨ ਪ੍ਰਮਾਤਮਾ, ਕੋਈ ਰਿੱਧੀ ਤੇ ਸਿੱਧੀਆਂ ਦੀ ਵੀ ਮੰਗ ਨਹੀਂ ਕਰਦਾ, ਇਹ ਮੈਨੂੰ ਬਿਲਕੁਲ ਨਹੀਂ ਚਾਹੀਦੀਆਂ। ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ, ਜੂਝ ਮਰੋਂ ਰਣ ਮੈਂ ਤਜ ਭੈ ਤੁਮ ਤੇ ਬਸ ਸ਼ਿਆਮ ਅਹੈ ਬਰ ਪਾਵੇ। ਰਣ ਭੂਮੀ ਦੇ ਵਿੱਚ ਦੇਸ਼ ਦੀ ਖਾਤਰ, ਮਜ਼ਲੂਮਾਂ ਦੀ ਖਾਤਰ ਲੜਦਿਆਂ ਲੜਦਿਆਂ ਆਪਣੇ ਪ੍ਰਾਣ ਦੇ ਦਿਆਂ, ਹੇ ਪ੍ਰਭੂ, ਇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਚਾਹੀਦਾ। ਇਸ ਤੋਂ ਹੀ ਪਤਾ ਚੱਲਦਾ ਹੈ ਕਿ ਆਪ ਕਿਤਨੇ ਮਹਾਨ ਯੋਧਾ ਸਨ, ਕਿਤਨੇ ਸੂਰਬੀਰ, ਲੇਕਿਨ ਆਪ ਕਿਤਨੇ ਗਹਿਰੇ ਤਪਸਵੀ ਨੇ ਕਿ ਮੈਦਾਨ ਜੰਗ ਦੇ ਵਿੱਚ ਵੀ ਆਪ ਦੀ ਸਮਾਧੀ ਲੱਗ ਜਾਂਦੀ ਹੈ, ਆਪ ਦੀ ਸੁਰਤ ਜੁੜ ਜਾਂਦੀ ਹੈ। ਇਹ ਸੂਰਬੀਰਤਾ ਅਗਾਂਹ ਚੱਲ ਕੇ ਆਪ ਦੇ ਬੱਚਿਆਂ ਦੇ ਵਿੱਚ ਵੀ ਨਮੂਦਾਰ ਹੋਈ, ਪ੍ਰਗਟ ਹੋਈ ਔਰ ਆਪ ਨੇ ਅਗਾਂਹ ਚੱਲ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਬੜੇ ਨਿਰਾਲੇ ਢੰਗ ਨਾਲ। ਵਿਸਾਖੀ ਵਾਲੇ ਦਿਨ ਮਿਆਨ ਚੋਂ ਨੰਗੀ ਤਲਵਾਰ ਕੱਢ ਕੇ ਪੂਰੇ ਇਕੱਠ ਨੂੰ ਸੰਬੋਧਨ ਕਰਦਿਆਂ ਕਹਿਣ ਲੱਗੇ, ਮੈਨੂੰ ਪੰਜ ਸੀਸ ਚਾਹੀਦੇ ਨੇ।
ਵਿਚਾਰ ਤੋਂ ਸਿੱਖ ਦਾ ਜਨਮ ਹੋਇਆ ਹੈ, ਤਲਵਾਰ ਤੋਂ ਸਿੰਘ ਦਾ ਜਨਮ ਹੋਇਆ ਹੈ। ਸਿੱਖ ਭਗਤੀ ਹੈ, ਸਿੰਘ ਸ਼ਕਤੀ ਹੈ। ਸਿੱਖ ਸੰਤ ਹੈ, ਸਿੰਘ ਸਿਪਾਹੀ ਹੈ। ਸਿਪਾਹੀ ਕੇਵਲ ਸਿਪਾਹੀ ਹੁੰਦੇ ਨੇ, ਸੰਤ ਕੇਵਲ ਸੰਤ ਹੁੰਦੇ ਨੇ। ਲੇਕਿਨ ਸੰਗਮ ਕੀਤਾ, ਸੰਤ ਬੁਜ਼ਦਿਲ ਨਾ ਹੋਵੇ, ਉਹਨੂੰ ਸਿੰਘ ਬਣਾਇਆ ਹੈ, ਸਿਪਾਹੀ ਬਣਾਇਆ ਹੈ, ਤੇ ਸਿਪਾਹੀ ਜ਼ਾਲਮ ਨਾ ਹੋ ਜਾਏ, ਉਸ ਨੂੰ ਸੰਤ ਬਣਾਇਆ ਹੈ। ਨੌ ਪਾਤਸ਼ਾਹੀਆਂ ਦੀ ਪਹਿਲੀ ਕੋਸ਼ਿਸ਼ ਸੰਤ ਬਣਾਇਆ ਹੈ ਤੇ ਇੱਕ ਦੀ ਕੋਸ਼ਿਸ਼ ਉਸੇ ਨੂੰ ਸਿਪਾਹੀ ਬਣਾਇਆ ਹੈ ਤਾਂ ਕਿ ਆਪਣੇ ਸੰਤਪਣੇ ਦੀ ਰੱਖਿਆ ਕਰ ਸਕੇ। ਇੱਕ ਗਾਥਾ ਹੈ, ਵਿਸ਼ਵਾਮਿੱਤਰ ਜੀ ਜਦ ਯੱਗ ਕਰਦੇ ਸਨ, ਰਾਖਸ਼ ਲੋਕ ਉਸ ਦੇ ਚ ਗਊ ਦਾ ਮਾਸ ਸੁੱਟ ਦਿੰਦੇ ਸਨ, ਤੋ ਦਸ਼ਰਥ ਦੇ ਦਰਬਾਰ ਦੇ ਵਿੱਚ ਫਰਿਆਦ ਕੀਤੀ ਰਿਸ਼ੀ ਨੇ, ਰਾਮ ਤੇ ਲਕਸ਼ਮਣ ਪਹਿਰੇ ਦੇ ਰੂਪ ਦੇ ਵਿੱਚ ਮੈਨੂੰ ਚਾਹੀਦੇ ਨੇ ਤਾਂ ਕਿ ਮੈਂ ਆਪਣਾ ਯੱਗ ਸੰਪੂਰਨ ਕਰ ਸਕਾਂ। ਐਸਾ ਹੀ ਹੋਇਆ, ਦਸ਼ਰਥ ਨੇ ਰਾਮ ਤੇ ਲਕਸ਼ਮਣ ਤੇ ਕੁਝ ਸੈਨਾ ਭੇਜੀ। ਕਲਗੀਧਰ ਸਮੂਹ ਭਾਰਤ ਵਾਸੀਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਹਿਣ ਲੱਗੇ, ਆਪਣਾ ਯੱਗ ਖੁਦ ਕਰੋ ਔਰ ਉਹਦੀ ਰੱਖਿਆ ਵੀ ਖੁਦ ਕਰੋ। ਕਿਤਨੇ ਚਿਰ ਤੱਕ ਦੂਸਰਿਆਂ ਦੇ ਅੱਗੋਂ ਹੱਥ ਫੈਲਾਓਗੇ? ਖੁਦ ਰਕਸ਼ਕ ਬਣੋ ਆਪਣੀ ਅਸਮਤ ਦੇ, ਆਪਣੀ ਇੱਜ਼ਤ ਦੇ, ਆਪਣੀ ਕੌਮ ਦੇ, ਆਪਣੇ ਧਰਮ ਦੇ, ਆਪਣੀ ਈਮਾਨ ਦੇ ਔਰ ਆਪਣੇ ਦੇਸ਼ ਦੇ। ਆਪਣੇ ਰਖਵਾਲੇ ਖੁਦ ਬਣੋ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਤ ਨੂੰ ਸਿਪਾਹੀ ਬਣਾਇਆ ਔਰ ਸਿੱਖ ਨੂੰ ਸਿੰਘ ਬਣਾਇਆ। ਇਹ ਐਸੀ ਉੱਮਤ ਹੈ ਜੋ ਸਾਰੇ ਜਗਤ ਦੇ ਵਿੱਚ ਦੋ ਨਾਮਾਂ ਨਾਲ ਜਾਣੀ ਜਾਂਦੀ ਹੈ, ਸਿੱਖ ਕਰਕੇ, ਸਿੰਘ ਕਰਕੇ। ਆਪ ਦੀਆਂ ਇਹਨਾਂ ਰੁਚੀਆਂ ਨੂੰ ਵਕਤ ਦੀ ਹਕੂਮਤ ਬਰਦਾਸ਼ਤ ਨਹੀਂ ਕਰਦੀ ਸੀ। ਅੰਜਾਮ ਇਹ ਹੋਇਆ ਹੈ, ਆਪ ਦੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੇ ਮੈਦਾਨ ਦੇ ਸ਼ਹੀਦ ਹੋਏ, ਆਪ ਦੇ ਦੋ ਛੋਟੇ ਸਾਹਿਬਜ਼ਾਦੇ ਸਰਹੰਦ ਵਿੱਚ ਦੀਵਾਰਾਂ ਦੇ ਚਿਣੇ ਗਏ। ਇਹ ਅਜੀਬੋ ਗਰੀਬ ਸਾਕਾ ਘਟਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਹੋਈ। ਬੱਚਿਆਂ ਨੇ ਹੌਸਲਾ ਨਹੀਂ ਹਾਰਿਆ, ਮੈਦਾਨ ਜੰਗ ਵਿੱਚ ਲੜੇ ਨੇ ਸੂਰਬੀਰਤਾ ਦੇ ਨਾਲ, ਦੀਵਾਰਾਂ ਦੇ ਵਿੱਚ ਚਿਣੇ ਗਏ ਨੇ ਸਬਰ ਦੇ ਨਾਲ, ਸ਼ਾਂਤੀ ਦੇ ਨਾਲ। ਔਰ ਇਸ ਨੂੰ ਇੱਕ ਮੁਸਲਿਮ ਸ਼ਾਇਰ ਨੇ ਬੜੇ ਸੋਹਣੇ ਢੰਗ ਨਾਲ ਜੋ ਹੈ ਲਿਖਿਆ ਹੈ ਔਰ ਉਹ ਮੁਸ਼ਾਬਹਤ ਦਿੰਦਾ ਹੈ, कटवा दिए शीश शाम ने गीता को सुना कर।
ਕੁਰੂਕਸ਼ੇਤਰ ਦੇ ਮੈਦਾਨ ਵਿੱਚ ਜਦ ਅਰਜਨ ਨੇ ਤਲਵਾਰ ਸੁੱਟ ਦਿੱਤੀ ਤੇ ਆਖਿਆ, ਭਗਵਨ, ਮੈਂ ਨਹੀਂ ਲੜਨਾ। ਕਿਉਂ? ਸਾਹਮਣੇ ਮੇਰੇ ਚਚੇਰੇ ਭਰਾ ਦੁਰਯੋਧਨ, ਉਹ ਮੇਰਾ ਗੁਰੂ ਦਰੋਣਾਚਾਰਜ, ਉਹ ਮੇਰਾ ਪਿਤਾਮਾ ਭੀਸ਼ਮ, ਮੈਂ ਆਪਣਿਆਂ ਤੇ ਵਾਰ ਨਹੀਂ ਕਰਨਾ, ਮੈਂ ਆਪਣਿਆਂ ਨਾਲ ਨਹੀਂ ਲੜਨਾ। ਤਾਂ ਧੰਨ ਸ੍ਰੀ ਕ੍ਰਿਸ਼ਨ ਨੇ, ਜੋ ਮਹਾਨ ਆਲਮ, ਰਾਜਨੀਤੀ ਦੇ ਵਿੱਚ ਨਿਪੁੰਨ, ਧਰਮ ਦੇ ਮਹਾਨ ਗਿਆਤਾ ਔਰ ਸੰਤ ਸਰੂਪ, ਆਪ ਦੇ ਸਮਝਾਉਣ ਦਾ ਬੜਾ ਨਿਰਾਲਾ ਢੰਗ, ਕਹਿਣ ਲੱਗੇ, ਅਰਜਨ, ਆਪਣੇ ਜਿਸਮ ਤੇ ਫੋੜਾ ਨਿਕਲ ਆਵੇ ਮਵਾਦੀ, ਤਾਂ ਮਨੁੱਖ ਇਹ ਥੋੜ੍ਹੀ ਕਹਿੰਦਾ ਕਿ ਮੈਂ ਉਸ ਨੂੰ ਚੀਰਨਾ ਨਹੀਂ। ਚੀਰਨਾ ਪਏਗਾ, ਮਵਾਦ ਕੱਢਣੀ ਪਏਗੀ। ਇਹ ਭਾਵੇਂ ਤੇਰੇ ਆਪਣੇ ਹੀ ਨੇ ਸਾਰੇ, ਪਰ ਦੇਸ਼ ਧਰਮ ਨੂੰ ਚੰਬੜੇ ਹੋਏ ਮਵਾਦੀ ਫੋੜੇ ਨੇ, ਤੂੰ ਇਹਨਾਂ ਨੂੰ ਚੀਰ ਦੇ, ਤੈਨੂੰ ਕੋਈ ਪਾਪ ਨਹੀਂ ਲੱਗੇਗਾ। ਐਸੇ ਸੋਹਣੇ ਢੰਗ ਨਾਲ ਉਦਾਹਰਣ ਦੇ ਕੇ ਸਮਝਾਇਆ। ਸੁੱਟੀ ਹੋਈ ਤਲਵਾਰ ਅਰਜਨ ਨੇ ਫਿਰ ਚੁੱਕ ਲਈ। ਉਸ ਦੇ ਅੰਦਰ ਸੂਰਬੀਰਤਾ ਫਿਰ ਪੈਦਾ ਹੋ ਗਈ। ਇਹ ਮੁਸਲਿਮ ਸ਼ਾਇਰ ਅੱਲਾ ਯਾਰ ਖਾਂ ਕਹਿੰਦਾ ਹੈ, कटवा दिए शिश शाम ने गीता को सुना कर। ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਨੂੰ ਲੜਨ ਮਰਨ ਦੀ ਜਾਚ ਸਿਖਾਣੀ, ਇਹ ਗੱਲ ਕੁਛ ਹੋਰ ਹੈ, ਪਰ ਗੁਰੂ ਗੋਬਿੰਦ ਸਿੰਘ ਤੇਰੀ ਗੱਲ ਕੁਛ ਹੋਰ ਹੈ। ਕਿਉਂ? कटवा दिए शिश शाम ने गीता को सुना कर, रूह फूंक दी गोबिंद ने बेटों को कटा कर। ਆਪਣੇ ਹੀ ਬੱਚਿਆਂ ਨੂੰ ਕਟਵਾ ਕੇ, ਸ਼ਹੀਦ ਕਰਵਾ ਕੇ, ਮਰਨ ਦਾ ਜਜ਼ਬਾ, ਲੜਨ ਦਾ ਜਜ਼ਬਾ ਸਮੁੱਚੀ ਉੱਮਤ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੈਦਾ ਕਰ ਦਿੱਤਾ। ਆਰੀਆ ਸਮਾਜ ਦੇ ਉੱਘੇ ਪ੍ਰਚਾਰਕ ਲਾਲਾ ਦੌਲਤ ਰਾਏ, ਜਿਨ੍ਹਾਂ ਦੀ ਕਿਤਾਬ ਹੈ ਸਵਾਨਿਹ ਉਮਰੀ ਗੁਰੂ ਗੋਬਿੰਦ ਸਿੰਘ, ਜੋ 1906 ਦੇ ਵਿੱਚ ਲਿਖੀ ਗਈ, ਉਸ ਦੇ ਵਿੱਚ ਲਾਲਾ ਦੌਲਤ ਰਾਏ ਕਹਿੰਦੇ ਨੇ ਕਿ ਮੈਂ ਜਦ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ, ਉੱਥੇ ਦੋ ਇਸਤਰੀਆਂ ਦਿਖਾਈ ਦਿੰਦੀਆਂ ਹਨ, ਇੱਕ ਸੀਤਾ, ਇੱਕ ਸਰੂਪਨਖਾ। ਜੇ ਇਹਨਾਂ ਦੋਹਾਂ ਨੂੰ ਇੱਕ ਪਾਸੇ ਕਰ ਦਈਏ, ਯੁੱਧ ਨਹੀਂ ਹੋਣਾ ਸੀ, ਇਹ ਜੰਗ ਨਹੀਂ ਹੋਣਾ ਸੀ। ਲਕਸ਼ਮਣ ਸਰੂਪਨਖਾ ਦੀ ਨੱਕ ਨਾ ਕੱਟਦਾ, ਰਾਵਣ ਸੀਤਾ ਨੂੰ ਚੁੱਕ ਕੇ ਨਾ ਲਿਆਂਦਾ, ਇਹ ਯੁੱਧ ਨਹੀਂ ਹੋਣਾ ਸੀ। ਫਿਰ ਉਹ ਕਹਿੰਦਾ, ਜਦ ਮੈਂ ਮਹਾਭਾਰਤ ਦੇ ਯੁੱਧ ਦਾ ਅਧਿਐਨ ਕਰਦਾ, ਉੱਥੇ ਇੱਕ ਇਸਤਰੀ ਹੈ ਦ੍ਰੋਪਦੀ।
ਕਹਿੰਦੇ ਨੇ, ਨਵੇਂ ਬਣੇ ਮਹਿਲ ਦੀ ਜਦ ਉਹ ਚੱਟ ਕਰਨ ਲੱਗੇ, ਤੋ ਘਰ ਨੂੰ ਸਜਾਇਆ ਸੀ ਦ੍ਰੋਪਦੀ ਨੇ। ਅੰਦਰ ਇੱਕ ਸਰੋਵਰ ਸੀ, ਉਹਦੇ ਤੇ ਇਸ ਢੰਗ ਦੇ ਰੰਗ ਪਾਏ ਸਨ ਕਿ ਸਰੋਵਰ ਜ਼ਮੀਨ ਲੱਗਦੀ ਸੀ। ਜਦ ਦੁਰਯੋਧਨ ਆਇਆ ਹੈ ਔਰ ਉਹਨੇ ਜ਼ਮੀਨ ਸਮਝ ਕੇ ਪੈਰ ਰੱਖਿਆ ਤਾਂ ਪਾਣੀ 'ਚ ਗਿਰ ਗਿਆ। ਜੋ ਬੜੀ ਸੁੰਦਰ ਪੇਂਟਿੰਗ, ਚਿੱਤਰਕਾਰੀ ਦ੍ਰੋਪਦੀ ਨੇ ਕੀਤੀ ਸੀ, ਸਾਰੀ ਵਿਗੜ ਗਈ। ਕ੍ਰੋਧਿਤ ਹੋ ਕੇ ਦ੍ਰੋਪਦੀ ਦੇ ਮੂੰਹੋਂ ਨਿਕਲਿਆ, ਇਹ ਅੰਧੇ ਦਾ ਅੰਧਾ ਹੀ ਹੈ। ਧਰਤਰਾਸ਼ਟਰ ਅੰਧਾ ਸੀ। ਇਹ ਕੌੜੇ ਬੋਲ ਚੁਭ ਗਏ, ਬਦਲੇ ਦੀ ਭਾਵਨਾ ਪੈਦਾ ਹੋਈ। ਇੱਕ ਦੇ ਮੂੰਹੋਂ ਕੌੜੇ ਬੋਲ ਨਿਕਲੇ ਔਰ ਇੱਕ ਕੌੜੇਪਣ ਨਾਲ ਇਤਨਾ ਪੇਸ਼ ਆਇਆ ਕਿ ਉਸਨੇ ਭਰੀ ਸਭਾ ਵਿੱਚ ਦ੍ਰੋਪਦੀ ਨੂੰ ਨਗਨ ਕਰਨ ਦੀ ਕੋਸ਼ਿਸ਼ ਕੀਤੀ। ਅੰਜਾਮਕਾਰ ਭਿਅੰਕਰ ਯੁੱਧ ਹੋਇਆ। ਤੋ ਇਸ ਜੰਗ ਦਾ ਕਾਰਨ ਦ੍ਰੋਪਦੀ, ਇੱਕ ਇਸਤਰੀ। ਸੰਸਾਰ ਦੇ ਸਿਆਣੇ ਕਹਿੰਦੇ ਰਹੇ ਨੇ, ਯੁੱਧ ਹੋਣ ਦੇ ਇਹੀ ਕਾਰਨ ਨੇ, ਜ਼ਰ ਜ਼ਮੀਨ ਜ਼ੋਰੂ। ਜਾਂ ਜ਼ਮੀਨ ਦੀ ਖਾਤਰ ਲੜਾਈ ਹੋਵੇਗੀ, ਜਾਂ ਇਸਤਰੀ ਦੀ ਖਾਤਰ, ਜਾਂ ਸੋਨੇ ਚਾਂਦੀ ਧਨ ਦੀ ਖਾਤਰ। ਪਰ ਲਾਲਾ ਦੌਲਤ ਰਾਏ ਕਹਿੰਦੇ ਨੇ, ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਯੁੱਧਾਂ ਦਾ ਅਧਿਐਨ ਕਰਦਾ ਤਾਂ ਹੈਰਾਨ ਹੋ ਜਾਂਦਾ, ਇਹ ਜੰਗ ਧਨ ਦੀ ਖਾਤਰ ਨਹੀਂ ਸੀ, ਇਹ ਯੁੱਧ ਜ਼ਮੀਨ ਦੀ ਖਾਤਰ ਨਹੀਂ ਸੀ, ਇਹ ਯੁੱਧ ਇਸਤਰੀ ਦੀ ਖਾਤਰ ਨਹੀਂ ਸੀ, ਇਹ ਯੁੱਧ ਮਜ਼ਲੂਮਾਂ ਦੀ ਰਕਸ਼ਾ ਦੀ ਖਾਤਰ ਸੀ, ਦੇਸ਼ ਦੀ ਰਕਸ਼ਾ ਦੀ ਖਾਤਰ ਸੀ। ਰੂਏ ਜ਼ਮੀਨ ਦੇ ਐਸਾ ਇੱਕੋ ਇੱਕ ਪੁਰਸ਼ ਹੋਇਆ ਹੈ ਜੋ ਲੜਿਆ ਹੈ ਸਿਰਫ ਦੇਸ਼ ਦੀ ਅਣਖ ਦੀ ਖਾਤਰ, ਈਮਾਨ ਦੀ ਖਾਤਰ, ਮਜ਼ਲੂਮਾਂ ਦੀ ਖਾਤਰ। ਆਪਣੀ ਕੋਈ ਚਾਹਤ ਨਹੀਂ, ਆਪਣੀ ਕੋਈ ਮੰਗ ਨਹੀਂ ਸੀ। ਆਪ ਦਾ ਨਾਅਰਾ ਸੀ, ਧਰਮ ਤੋਂ ਬਿਨਾ ਰਾਜ ਨਹੀਂ ਚੱਲ ਸਕਦਾ ਔਰ ਧਰਮ ਤੋਂ ਬਿਨਾ ਰਾਜ ਸ਼ਕਤੀ ਸਾਰਿਆਂ ਨੂੰ ਦਲਦੀ ਹੈ, ਮਲਦੀ ਹੈ, ਨੇਸਤੋ ਨਾਬੂਦ ਕਰਦੀ ਹੈ। ਰਾਜ ਬਿਨਾ ਨਹਿ ਧਰਮ ਚਲੇ ਹੈਂ, ਧਰਮ ਬਿਨਾ ਸਭ ਦਲੇ ਮਲੇ ਹੈਂ। ਸਾਹਿਬ ਦਾ ਇਹ ਫਰਮਾਨ ਸੀ, ਸਮਾਜਿਕ ਜੀਵਨ ਦੇ ਵਿੱਚ, ਰਾਜਨੀਤਿਕ ਜੀਵਨ ਦੇ ਵਿੱਚ, ਆਰਥਿਕ ਜੀਵਨ ਦੇ ਵਿੱਚ ਧਰਮ ਨੂੰ ਜੋੜੋ ਤਾਂ ਕਿ ਜ਼ਿੰਦਗੀ ਦੇ ਸਾਰੇ ਪਹਿਲੂ ਪਾਵਨ ਹੋਵਣ। ਇਹੀ ਸੰਦੇਸ਼ ਉਪਦੇਸ਼ ਦਿੰਦੇ ਹੋਏ ਆਪ ਰਾਜਪੂਤਾਨੇ ਤੋਂ ਲੰਘੇ, ਮੱਧ ਭਾਰਤ ਤੋਂ ਲੰਘਦੇ ਹੋਏ ਫਿਰ ਸਹਿਜੇ ਸਹਿਜੇ ਮਹਾਰਾਸ਼ਟਰ ਦੇ ਸ਼ਹਿਰ ਨਾਂਦੇੜ ਦੇ ਵਿੱਚ ਪਹੁੰਚੇ ਨੇ। ਉੱਥੇ ਆਪ ਜੀ ਦੇ ਜ਼ਖਮਾਂ ਦੇ ਟਾਂਕੇ ਖੁੱਲ੍ਹ ਗਏ ਔਰ ਸਿੰਘਾਂ ਨੂੰ ਕਹਿਣ ਲੱਗੇ, ਅਸੀਂ ਜਾ ਰਹੇ ਹਾਂ। ਨਾਰੀਅਲ 5 ਪੈਸੇ ਰੱਖ ਕੇ, ਕੇਸਰ ਦੇ ਛਿੱਟੇ ਮਾਰ ਕੇ ਆਪ ਨੇ ਗੁਰਿਆਈ ਗੱਦੀ ਸਦੀਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਵਾਲੇ ਕੀਤੀ ਔਰ ਸਿੱਖਾਂ ਨੂੰ ਉਪਦੇਸ਼ ਕੀਤਾ।
ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ 'ਚ ਰਹਿਣਾ ਔਰ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਰਹਿਬਰੀ ਤੁਹਾਡੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰਨਗੇ। ਪਰ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਜੇ ਕਦੀ ਸਾਡਾ ਜੀ ਕਰੇ ਆਪ ਦਾ ਤਨ ਵੇਖਣਾ ਹੈ, ਆਪ ਦੀ ਇਹ ਪਿਆਰੀ ਮੂਰਤ ਵੀ ਵੇਖਣੀ ਹੈ। ਤੋ ਸਤਿਗੁਰਾਂ ਨੇ ਉੱਥੇ ਜਿਹੜੇ ਬਚਨ ਕਹੇ ਨੇ, ਉਹ ਇਹ ਨੇ, ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਨੋ ਭਲੇ। ਪੰਜ ਰਹਿਤ ਵਾਨੀਏ ਸਿੱਖ ਜੇ ਕਿਧਰੇ ਮਿਲ ਜਾਣ, ਜਿਨ੍ਹਾਂ ਦੇ ਤਨ ਦੇ ਉੱਤੇ ਪੰਜ ਕਕਾਰ ਹੋਵਣ, ਜਿਨ੍ਹਾਂ ਦੇ ਮਨ ਵਿੱਚ ਪੰਜ ਬਾਣੀਆਂ ਦਾ ਜਾਪ ਪਾਠ ਹੋਵੇ, ਜਿਨ੍ਹਾਂ ਦੀ ਰਸਨਾ ਦੇ ਉੱਤੇ ਮੂਲ ਮੰਤਰ ਤੇ ਗੁਰਮੰਤਰ ਦਾ ਉਚਾਰਨ ਹੋਵੇ, ਇਸ ਤਰ੍ਹਾਂ ਦੇ ਪੰਜ ਜੇ ਕਿਧਰੇ ਮਿਲ ਜਾਣ ਤਾਂ ਸਮਝ ਲਈਂ ਉਹ ਮੇਰਾ ਹੀ ਰੂਪ ਹੈ। ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਨੋ ਭਲੇ, ਸਿੱਖ ਪੰਚੋਂ ਮੈਂ ਮੇਰੋ ਵਾਸਾ, ਪੂਰਨ ਕਰੋ ਧਰੋ ਜੈ ਆਸਾ। ਮੈਂ ਕਾਇਆ ਕਰਕੇ, ਸਰੀਰ ਕਰਕੇ ਪੰਥ ਦੇ ਚ ਆਂ ਔਰ ਮੈਂ ਆਤਮਾ ਕਰਕੇ ਗੁਰੂ ਗ੍ਰੰਥ ਦੇ ਚ ਆਂ। ਇਸ ਵਾਸਤੇ ਰੂਹਾਨੀ ਸ਼ਕਤੀ ਦੇ ਸੰਗਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਔਰ ਸਰੀਰਕ ਸ਼ਕਤੀ ਦਾ ਸੰਗਮ ਗੁਰੂ ਪੰਥ ਹੈ। ਜੈਸੇ ਵੀ ਇਹ ਵਾਕ ਸਤਿਗੁਰਾਂ ਦੀ ਜ਼ਬਾਨ ਚੋਂ ਨਿਕਲੇ ਨੇ, ਮੁਬਾਰਕ ਰਸਨਾ ਤੋਂ, ਤਾਂ ਉਸ ਦਿਨ ਦਾ ਪੰਜ ਪਿਆਰਿਆਂ ਨੂੰ ਗੁਰੂ ਸਮਾਨ ਹੀ ਸਮਝਿਆ ਜਾਂਦਾ ਹੈ। ਕਾਇਆ ਗੁਰੂ ਪੰਥ ਹੈ ਔਰ ਆਤਮਾ ਗੁਰੂ ਗ੍ਰੰਥ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੂਲ ਪ੍ਰਭੂ ਨਾਲ ਜੁੜਨ ਦਾ ਵਸੀਲਾ, ਇਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉਪਦੇਸ਼ ਔਰ ਇਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੋ ਹੈ ਦੇਸ਼ਨਾ। ਛੋਟੀ ਜਿਹੀ ਆਯੂ, ਗਾਲਬਨ ਸਿਰਫ 42 ਸਾਲ ਦੀ ਆਪ ਦੀ ਇਹ ਆਯੂ ਹੈ, ਜਿਸ ਦੇ ਵਿੱਚ ਆਪ ਨੇ ਮਹਾਨ ਮਾਰਕਾ ਖੇਜ਼ ਕੰਮ ਕੀਤੇ, ਦੇਸ਼ ਦੀ ਤਾਮੀਰ ਕੀਤੀ, ਲੋਕਾਂ ਦੇ ਅੰਦਰ ਧਾਰਮਿਕ ਰੁਚੀਆਂ ਉਜਾਗਰ ਕੀਤੀਆਂ, ਸਿਆਸੀ ਸੂਝ-ਬੂਝ ਪੈਦਾ ਕੀਤੀ, ਜ਼ੁਲਮ ਨਾਲ ਟਕਰਾਅ ਦਾ ਜਜ਼ਬਾ ਪੈਦਾ ਕੀਤਾ। ਅਖੀਰ ਨੂੰ ਕੱਤਕ ਸੁਦੀ 5 ਸੰਮਤ 1765 ਅਬਚਲ ਨਗਰ ਸ੍ਰੀ ਨਾਂਦੇੜ ਸਾਹਿਬ ਦੇ ਵਿੱਚ ਆਪ ਜੋਤੀ ਜੋਤ ਸਮਾ ਗਏ।